ਸੁਖਬੀਰ ਸਿੰਘ ਬਾਦਲ ਤੇ ਛਾਇਆ ਸਿਆਸੀ ਸੰਕਟ। ਇੱਕ ਪਾਸੇ ਬਾਗੀ ਧੜਾ, ਦੂਜੇ ਪਾਸੇ ਪ੍ਰਦੀਪ ਕਲੇਰ ਦੇ ਸ਼ਬਦੀ ਖੁਲਾਸੇ। ਬੇਅਦਬੀ ਮਾਮਲੇ 'ਚ ਬੁਰੀ ਤਰ੍ਹਾਂ ਵਿੰਨ੍ਹਿਆ ਗਿਆ ਸ਼੍ਰੋਮਣੀ ਅਕਾਲੀ ਦਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ ਸਵਾਗਤ ਕਰਦਾ। ਬੇਅਦਬੀ ਦਾ ਮਾਮਲਾ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਗੂੰਜ ਰਿਹਾ ਹੈ ਤੇ ਇਸ ਦੀ ਗੂੰਜ ਹੁਣ ਪੂਰੇ ਦੇਸ਼ ਵਿੱਚ ਛਾਈ ਹੋਈ ਹੈ। ਖਾਸ ਕਰਕੇ ਹੁਣ ਦੀ ਗੱਲ ਕਰੀਏ ਤਾਂ ਤਾਜ਼ਾ ਬਿਆਨ ਜੋ ਸਾਹਮਣੇ ਆਏ ਨੇ ਜਾਂ ਇੱਕ ਦੂਜੇ ਤੇ ਤੰਜ ਕਸੇ ਜਾ ਰਹੇ ਨੇ, ਇੱਕ ਦੂਜੇ ਤੇ ਸਿਆਸੀ ਵਾਰ ਜਾਂ ਸ਼ਬਦੀ ਵਾਰ ਕੀਤੇ ਜਾ ਰਹੇ ਨੇ, ਉਸ ਦੇ ਕਾਰਨ ਮੁੜ ਤੋਂ ਬੇਅਦਬੀ ਦੀਆਂ ਜੋ ਗੂੰਜਾਂ ਨੇ ਬੇਅਦਬੀ ਮਾਮਲੇ ਦੀਆਂ, ਉਹ ਪੂਰੇ ਸਿਖਰਾਂ ਤੇ ਦਿਖਾਈ ਦੇ ਰਹੀਆਂ ਨੇ। ਤਾਂ ਡੇਰਾ ਸਿਰਸਾ ਮੁਖੀ ਤੋਂ ਇਹ ਮਾਮਲਾ ਜਿਹੜਾ ਹੁਣ ਸ਼ੁਰੂ ਹੁੰਦਾ ਹੋਇਆ ਸੁਖਬੀਰ ਸਿੰਘ ਬਾਦਲ ਤੱਕ ਪਹੁੰਚਿਆ, ਮੁਆਫੀਨਾਮੇ ਦਾ ਮਾਮਲਾ ਹੁਣ ਬੇਅਦਬੀ ਤੱਕ ਪਹੁੰਚਿਆ, ਕੀ ਕੀ ਹੈ ਇਸ ਤੇ ਸਾਰੀ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤਾਂ ਦੱਸ ਦਈਏ ਕਿ ਡੇਰਾ ਸਿਰਸਾ ਦੇ ਜੋ ਸਿਆਸੀ ਵਿੰਗ ਦੇ ਆਗੂ ਨੇ ਪ੍ਰਦੀਪ ਕਲੇਰ, ਜੋ ਕਿ ਬੇਅਦਬੀ ਮਾਮਲੇ ਵਿੱਚ ਮੁਲਜ਼ਮ ਨੇ, ਉਹਨਾਂ ਨੇ ਇੱਕ ਟੀਵੀ ਚੈਨਲ ਤੇ ਆ ਕੇ ਇੰਟਰਵਿਊ ਦਰਮਿਆਨ ਵੱਡੇ ਖੁਲਾਸੇ ਕਰ ਦਿੱਤੇ ਨੇ, ਜਿਸ ਦੇ ਚੱਲਦਿਆਂ ਹੁਣ ਸੁਖਬੀਰ ਸਿੰਘ ਬਾਦਲ ਇਸ ਮਾਮਲੇ ਵਿੱਚ ਪੂਰੇ ਤਰੀਕੇ ਨਾਲ ਘਿਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਸਿਆਸੀ ਭਵਿੱਖ ਆ ਜਿਹੜਾ ਉਹ ਵੀ ਪੂਰਾ ਦਾਅ ਤੇ ਲੱਗਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਤਾਂ ਉਹ ਆਪਣੇ ਹੀ ਲੀਡਰਾਂ ਨਾਲ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ ਬੇਅਦਬੀ ਮਾਮਲੇ 'ਚ ਅਹਿਮ ਗਵਾਹ ਪ੍ਰਦੀਪ ਕਲੇਰ ਨੇ ਸਨਸਨੀ ਖੇਜ ਦਾਅਵਾ ਠੋਕ ਦਿੱਤਾ ਹੈ। ਦੱਸ ਦਈਏ ਕਿ ਪ੍ਰਦੀਪ ਕਲੇਰ ਦੋ ਹਜ਼ਾਰ ਚੌਦਾਂ ਵਿੱਚ ਸਿਆਸੀ ਵਿੰਗ ਆਲ ਇੰਡੀਆ ਦਾ ਇੰਚਾਰਜ ਡੇਰਾ ਸਿਰਸਾ ਦਾ ਲਗਾਇਆ ਜਾਂਦਾ ਹੈ ਅਤੇ ਵੀਹ ਸੌ ਇੱਕੀ ਤੱਕ ਕਲੇਰ ਇਸ ਅਹੁਦੇ ਤੇ ਰਹਿੰਦਾ ਹੈ। ਹੁਣ ਜਦੋਂ ਬੇਅਦਬੀ ਮਾਮਲਾ ਗਵਾਹੀਆਂ ਤੇ ਚੱਲ ਰਿਹਾ ਹੈ ਤਾਂ ਇਸ ਦੇ ਵੱਡੇ ਖੁਲਾਸੇ ਤਾਂ ਹੋ ਹੀ ਰਹੇ ਨੇ, ਕਈ ਲੀਡਰਾਂ ਦੇ ਕੱਚੇ ਚਿੱਠੇ ਵੀ ਖੁੱਲ ਰਹੇ ਨੇ। ਅਕਾਲੀ ਦਲ ਨੇ ਦੋਸ਼ ਲਗਾਏ ਹਨ ਕਿ ਕਲੇਰ ਪੀਏ ਵਜੋਂ ਕੰਮ ਕਰ ਰਿਹਾ ਸੀ ਉਸ ਸਮੇਂ ਅਤੇ ਜਿਹੜੇ ਕਲੇਰ ਹੈ ਉਸ ਦੇ ਪਿੱਛੇ ਸਿਆਸੀ ਜਾਣੀ ਕਿ ਰਾਜਨੀਤਿਕ ਪਾਰਟੀ ਦਾ ਹੱਥ ਹੈ, ਜਿਸ ਦੇ ਚੱਲਦਿਆਂ ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਇਹ ਸਭ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਨੇ। ਤਾਂ ਉੱਥੇ ਜੇਕਰ ਕਲੇਰ ਦੀ ਗੱਲ ਕਰੀਏ ਤਾਂ ਕਲੇਰ ਨੇ ਇੱਕ ਸੌ ਚੌਂਹਠ ਧਾਰਾ ਤਹਿਤ ਚੰਡੀਗੜ੍ਹ ਅਦਾਲਤ, ਬਾਘਾ ਪੁਰਾਣਾ ਅਤੇ ਰਾਮਪੁਰਾ ਅਦਾਲਤ 'ਚ, ਰਾਮਪੁਰਾ ਫੁੱਲ ਵਿੱਚ ਅਦਾਲਤ ਹੈ ਜਿਹੜੀ, ਉੱਥੇ ਬਿਆਨ ਜਿਹੜੇ ਦਰਜ ਕਰਵਾਏ ਨੇ, ਉਹਨਾਂ ਵਿੱਚ ਇਹੀ ਦਾਅਵਾ ਠੋਕਿਆ ਗਿਆ ਹੈ ਕਿ ਡੇਰਾ ਸਿਰਸਾ ਮੁਖੀ ਨੂੰ ਜੋ ਮਾਫੀ ਦਿੱਤੀ ਗਈ ਆ ਉਸ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਹਿਮ ਹੱਥ ਹੈ। ਕਲੇਰ ਦਾ ਦਾਅਵਾ ਹੈ ਕਿ ਜਦੋਂ ਡੇਰਾ ਸਿਰਸਾ ਮੁਖੀ ਨੂੰ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਗਿਆ ਸੀ ਤਾਂ ਦਿੱਲੀ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਰਾਮ ਰਹੀਮ ਨਾਲ ਮੀਟਿੰਗ ਕੀਤੀ।
ਇਹ ਤੇ ਤੁਹਾਨੂੰ ਦੱਸ ਦਿੰਨੇ ਆ ਕਿ ਇਹ ਮੁਆਫੀਨਾਮਾ ਕੀ ਹੈ, ਥੋੜ੍ਹਾ ਜਿਹਾ ਚਾਨਣਾ ਪਾ ਦਿੰਨੇ ਆ ਕਿ ਜਦੋਂ ਡੇਰਾ ਸਿਰਸਾ ਮੁਖੀ ਰਾਮ ਰਹੀਮ ਨੇ ਇੱਕ ਪੋਸ਼ਾਕ ਪਾਈ ਸੀ ਅਤੇ ਉਸ ਪੋਸ਼ਾਕ ਨੂੰ ਲੈ ਕੇ ਪੂਰੀ ਸਿੱਖ ਸੰਗਤ ਜਿਹੜੀ ਆ ਅੱਗ ਬਬੂਲਾ ਹੋ ਗਈ ਅਤੇ ਰੋਹ ਵਿੱਚ ਆ ਕੇ ਡੇਰਾ ਸਿਰਸਾ ਮੁਖੀ ਦੇ ਪੁਤਲੇ ਤੱਕ ਸਾੜੇ ਗਏ ਕਿ ਗੁਰੂ ਗੋਬਿੰਦ ਸਿੰਘ ਦੀ ਨਕਲ ਕੀਤੀ ਗਈ ਹੈ ਅਤੇ ਬਿਲਕੁਲ ਉਹਨਾਂ ਦੀ ਪੋਸ਼ਾਕ, ਉਹਨਾਂ ਦੇ ਵਾਂਗ ਪੋਸ਼ਾਕ ਪਾ ਕੇ ਜਿਵੇਂ ਅੰਮ੍ਰਿਤ ਛਕਾਇਆ ਜਾਂਦਾ ਹੈ ਤਾਂ ਉਹਨਾਂ ਵਾਂਗੂ ਹੀ ਜਿਹੜੀ ਆ ਇੱਕ ਜਿਹੜੀ ਆ ਵੱਖ-ਵੱਖ ਜਿਹੜੇ ਆ ਪ੍ਰੋਗਰਾਮ ਚਲਾਏ ਗਏ ਸੀ ਡੇਰਾ ਸਿਰਸਾ ਮੁਖੀ ਵੱਲੋਂ, ਤਾਂ ਉਹ ਸਭ ਕੁਝ ਕੀਤਾ ਗਿਆ। ਤਾਂ ਇਸ ਦੇ ਚੱਲਦਿਆਂ ਸਿੱਖ ਸੰਗਤਾਂ ਪੂਰੇ ਰੋਹ ਸੀਆਂ ਉਸ ਸਮੇਂ ਅਤੇ ਹਰ ਜਗ੍ਹਾ ਪੰਜਾਬ ਵਿੱਚ ਰੋਹ ਚੱਲ ਰਿਹਾ ਸੀ। ਤਾਂ ਇਸੇ ਦੇ ਦਰਮਿਆਨ ਡੇਰਾ ਸਿਰਸਾ ਮੁਖੀ ਨਾਲ ਮੁਆਫੀਨਾਮਾ ਹੁੰਦਾ ਹੈ ਅਤੇ ਮੁਆਫੀਨਾਮਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਇਹ ਦੱਸਿਆ ਜਾਂਦਾ ਕਰਵਾਇਆ ਗਿਆ, ਜੋ ਕਲੇਰ ਦਾਅਵਾ ਕਰ ਰਿਹਾ ਉਹ ਤੁਹਾਨੂੰ ਸੁਣਾ ਰਹੇ ਹਾਂ। ਉਹ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੋ ਪ੍ਰਦੀਪ ਕਲੇਰ ਅਹਿਮ ਜਿਹੜਾ ਗਵਾਹ ਹੈ, ਇੱਥੋਂ ਤੱਕ ਕਿ ਬੇਅਦਬੀ ਮਾਮਲੇ ਵਿੱਚ ਪ੍ਰਦੀਪ ਕਲੇਰ ਹੈ ਜੋ ਉਹ ਭਗੌੜਾ ਹੈ, ਭਗੌੜਾ ਕਰਾਰ ਦਿੱਤਾ ਹੋਇਆ ਹੈ ਤੇ ਉਸ ਵੱਲੋਂ ਇੱਕ ਵੀਡੀਓ ਕਾਲ ਰਾਹੀਂ ਅੱਜ ਵੱਡੇ ਖੁਲਾਸੇ ਕੀਤੇ ਗਏ ਨੇ, ਉਹੀ ਖੁਲਾਸੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇਸ ਵਿੱਚ ਦੋ ਹਜ਼ਾਰ ਵਿੱਚ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਜਦੋਂ ਬਾਬੇ ਦੀ ਫਿਲਮ ਆਈ ਸੀ, ਕਲੇਰ ਦਾ ਕਹਿਣਾ ਹੈ, ਪ੍ਰਦੀਪ ਕਲੇਰ ਕਹਿ ਦੱਸ ਰਿਹਾ ਹੈ ਕਿ ਜਦੋਂ ਦੋ ਹਜ਼ਾਰ ਚੌਦਾਂ ਵਿੱਚ ਬਾਬੇ ਦੀ ਫਿਲਮ ਆਈ ਸੀ ਤਾਂ ਕਰੋੜਾਂ ਰੁਪਏ ਦਾ ਘਾਟਾ ਡੇਰੇ ਨੂੰ ਇਸ ਫਿਲਮ ਕਰਕੇ ਪੈ ਰਿਹਾ ਸੀ, ਕਿਉਂਕਿ ਇਹ ਫਿਲਮ ਪੰਜਾਬ ਵਿੱਚ ਚੱਲਣ ਨਹੀਂ ਦਿੱਤੀ ਜਾ ਰਹੀ ਸੀ, ਕਿਉਂਕਿ ਸਿਨੇਮੇ ਘਰਾਂ ਨੂੰ ਅਤੇ ਵੱਖ-ਵੱਖ ਜਿਹੜੇ ਵੀ ਥਾਵਾਂ ਸੀਗੀਆਂ ਜਿੱਥੇ ਕੋਸ਼ਿਸ਼ ਹੋ ਰਹੀ ਸੀ ਜਾਂ ਜਿੱਥੇ ਖਦਸ਼ਾ ਸੀ ਸਿੱਖਾਂ ਨੂੰ ਕਿ ਇੱਥੇ ਫਿਲਮ ਚੱਲ ਸਕਦੀ ਹੈ, ਉਹਨਾਂ ਨੂੰ ਸਿੱਧੀ ਚੇਤਾਵਨੀ ਸਿੱਖਾਂ ਵੱਲੋਂ ਦਿੱਤੀ ਗਈ ਸੀ ਕਿ ਜੇਕਰ ਕਿਸੇ ਨੇ ਵੀ ਫਿਲਮ ਚਲਾਈ ਤਾਂ ਉਹ ਸਿਨੇਮਾ ਸਾੜ ਦਿੱਤਾ ਜਾਏਗਾ ਅਤੇ ਜਿਸ ਵੱਲੋਂ ਕੋਸ਼ਿਸ਼ ਕੀਤੀ ਜਾਏਗੀ ਉਸ ਦਾ ਭਾਰੀ ਨੁਕਸਾਨ ਕੀਤਾ ਜਾਏਗਾ, ਜੋ ਕਈ ਥਾਵਾਂ ਤੇ ਹੁੰਦਾ ਦਿਖਾਈ ਵੀ ਦਿੱਤਾ। ਇੱਥੋਂ ਤੱਕ ਕਿ ਜਿਹੜੇ ਪੋਸਟਰ ਫਿਲਮ ਦੇ ਲੱਗੇ ਸੀ ਉਹ ਵੀ ਸਿੰਘਾਂ ਨੇ ਨਹੀਂ ਛੱਡੇ, ਉਹ ਵੀ ਸਾੜ ਦਿੱਤੇ। ਇਹਨਾਂ ਜਿਹੜਾ ਰੋਹ ਸੀਗਾ ਉਹ ਸਿੱਖ ਸੰਗਤਾਂ ਵਿੱਚ ਦਿਖਾਈ ਦਿੱਤਾ, ਜਿਸ ਦੇ ਚੱਲਦਿਆਂ ਫਿਲਮ ਦੇ ਘੇਰੇ ਦੁਆਲੇ ਘੁੰਮਦੇ ਘੁੰਮਦੇ ਕਰੋੜਾਂ ਰੁਪਏ ਦਾ ਘਾਟਾ ਜਿਹੜਾ ਸਿਰਸਾ ਡੇਰਾ ਸਿਰਸਾ ਨੂੰ ਪੈ ਰਿਹਾ ਸੀ, ਜੋ ਕਲੇਰ ਦਾਅਵਾ ਕਰ ਰਿਹਾ ਉਹ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਤਾਂ ਕਲੇਰ ਦਾ ਕਹਿਣਾ ਹੈ ਕਿ ਇਸੇ ਘਾਟੇ ਨੂੰ ਲੈ ਕੇ ਇਸੇ ਘਾਟੇ ਨੂੰ ਲੈ ਕੇ ਪੰਜਾਬ ਵਿੱਚ ਸਿੱਖ ਸੰਗਤਾਂ ਨੂੰ ਮਨਾਉਣ ਦੇ ਲਈ ਜਾਂ ਸਿੱਖ ਸੰਗਤਾਂ ਅੱਗੇ ਚੰਗਾ ਦਿਖਾਉਣ ਦੇ ਲਈ ਇੱਕ ਗੱਲਬਾਤ ਆ ਜਿਹੜੀ ਉਹ ਕੀਤੀ ਜਾਂਦੀ ਹੈ ਬਾਬਾ ਡੇਰਾ ਮੁਖੀ ਨਾਲ। ਬਾਬਾ ਡੇਰਾ ਮੁਖੀ ਨਾਲ ਗੱਲਬਾਤ ਜਦੋਂ ਕੀਤੀ ਜਾਂਦੀ ਹੈ ਤਾਂ ਇੱਥੇ ਰਾਮ ਰਹੀਮ ਆਪਣੇ ਸਿਆਸੀ ਵਿੰਗ ਨਾਲ ਮੀਟਿੰਗ ਕਰਕੇ ਹੁਕਮ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਨਾਲ ਗੱਲ ਕੀਤੀ ਜਾਵੇ ਕਿ ਉਹਨਾਂ ਨੇ ਡੇਰੇ ਉਹਨਾਂ ਦੇ ਡੇਰੇ ਵੱਲੋਂ ਕਿੰਨੀ ਵਾਰ ਅਕਾਲੀ ਦਲ ਦੀ ਮਦਦ ਕੀਤੀ ਗਈ ਹੈ ਅਤੇ ਦੋ ਹਜ਼ਾਰ ਬਾਰਾਂ ਅਤੇ ਦੋ ਹਜ਼ਾਰ ਚੌਦਾਂ ਵਿੱਚ ਮਦਦ ਕਰਕੇ ਉਹਨਾਂ ਨੂੰ ਵੱਡੀ ਜਿੱਤ ਜਿਹੜੀ ਦਵਾਈ ਗਈ। ਹਾਲਾਂਕਿ ਦੋ ਹਜ਼ਾਰ ਚੌਦਾਂ ਵਿੱਚ ਜਿਹੜੀ ਐਮਪੀ ਦੀ ਇਲੈਕਸ਼ਨ ਹੁੰਦੀ ਹੈ ਤੇ ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ, ਤਾਂ ਇਹਨਾਂ ਇਲੈਕਸ਼ਨਾਂ 'ਚ ਮਦਦ ਕਰਨ ਦਾ ਦਾਅਵਾ ਜਿਹੜਾ ਠੋਕਿਆ ਜਾ ਰਿਹਾ ਉਹ ਪ੍ਰਦੀਪ ਕਲੇਰ ਵੱਲੋਂ ਠੋਕਿਆ ਜਾ ਰਿਹਾ। ਤਾਂ ਅੱਗੇ ਪ੍ਰਦੀਪ ਕਲੇਰ ਦੱਸਦਾ ਹੈ ਕਿ ਹਰਸ਼ਪੁਰੀ ਉਸ ਸਮੇਂ ਰਾਜਨੀਤਿਕ ਨੂੰ ਦੇਖ ਰਹੇ ਸੀ, ਤਾਂ ਇੱਕ ਹੋਰ ਜਿਹੜਾ ਡੇਰਾ ਪ੍ਰੇਮੀ ਸੀ ਹਰਸ਼ਪ੍ਰੀਤ ਹਰਸ਼ਪੁਰੀ, ਤਾਂ ਉਹਨਾਂ ਨੇ ਦੱਸਿਆ ਹੈ ਕਿ ਹਰਸ਼ਪੁਰੀ ਦੇ ਨਾਲ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਕੀਤੀ ਅਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਮੀਟਿੰਗ ਹੋਈ ਸੀ ਉਹ ਮੀਟਿੰਗ ਹੋਈ ਸੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਦਿੱਲੀ ਵਿਖੇ ਸਰਕਾਰੀ ਕੋਠੀ ਸੀ, ਜਦੋਂ ਮੰਤਰੀ ਸਨ, ਤਾਂ ਉੱਥੇ ਇਹ ਮੀਟਿੰਗ ਜੁਲਾਈ ਵੀਹ ਸੌ ਪੰਦਰਾਂ ਵਿੱਚ ਹੋਈ। ਅਤੇ ਜੋ ਅੱਗੇ ਬਾਬੇ ਨਾਲ ਜਦੋਂ ਗੁਰੂ ਗੱਲ ਇਹ ਸਾਰੀ ਸੁਖਬੀਰ ਸਿੰਘ ਬਾਦਲ ਨਾਲ ਗੱਲਬਾਤ ਕੀਤੀ ਗਈ ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜੋ ਮਾਫੀਨਾਮੇ ਦਾ ਪੇਚ ਫਸਿਆ ਹੋਇਆ ਉਸ ਕਾਰਨ ਇਹ ਸਭ ਕੁਝ ਅੱਗੇ ਵਧਿਆ ਨਹੀਂ ਜਾ ਸਕਦਾ, ਜਿਸ ਦੇ ਚੱਲਦਿਆਂ ਹੁਣ ਬਾਬੇ ਨੂੰ ਯਾਨੀ ਕਿ ਰਾਮ ਰਹੀਮ ਨੂੰ ਮਾਫੀ ਮੰਗਣੀ ਪਏਗੀ, ਮਾਫੀਨਾਮਾ ਲਿਖਣਾ ਪਏਗਾ, ਜਿਸ ਦੇ ਚੱਲਦਿਆਂ ਉਹ ਕੋਸ਼ਿਸ਼ ਕਰਨਗੇ ਕਿ ਉਹ ਮਾਫੀਨਾਮਾ ਅਕਾਲ ਤਖਤ ਸਾਹਿਬ ਤੱਕ ਪਹੁੰਚਾਇਆ ਜਾਵੇ ਅਤੇ ਮਾਫੀ ਹੈ ਜਿਹੜੀ ਉਹ ਦਿੱਤੀ ਜਾਵੇ। ਮਾਫੀ ਕਿਹੜੀ ਦੀ ਗੱਲ ਹੋ ਰਹੀ ਹੈ ਇੱਥੇ? ਉਹੀ ਮਾਫੀ ਜਿਹੜੀ ਪੋਸ਼ਾਕ ਡੇਰਾ ਸਿਰਸਾ ਮੁਖੀ ਨੇ ਪਾ ਕੇ ਗੁਰੂ ਗੋਬਿੰਦ ਸਿੰਘ ਦੀ ਨਕਲ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜੋ ਸਿੰਘ ਸਿੱਖ ਸੰਗਤਾਂ ਵਿੱਚ ਇੱਕ ਰੋਹ ਬਣਿਆ ਸੀ, ਉਸ ਦੇ ਖਿਲਾਫ ਮਾਫੀ ਲੈਣੀ ਸੀ। ਤਾਂ ਇੱਥੇ ਸੁਖਬੀਰ ਸਿੰਘ ਬਾਦਲ ਅੱਗੇ ਕਹਿੰਦੇ ਆ ਕਿ ਇਹ ਜਦੋਂ ਤੱਕ ਮਾਫੀਨਾਮਾ ਤੁਸੀਂ ਸਾਨੂੰ ਕੋਈ ਵੀ ਜਿਹੜਾ ਮਾਫੀਨਾਮਾ ਲਿਖ ਕੇ ਲਿਆ ਦਿਓ, ਅਸੀਂ ਉਹ ਅਕਾਲ ਤਖਤ ਅਕਾਲ ਤਖਤ ਸਾਹਿਬ ਪਹੁੰਚਾਵਾਂਗੇ ਤੇ ਮਾਫੀ ਦਵਾ ਕੇ ਅੱਗੇ ਕੋਸ਼ਿਸ਼ ਕਰਾਂਗੇ ਕਿ ਇਹ ਫਿਲਮ ਲਗਾਈ ਜਾਵੇ। ਤਾਂ ਉੱਥੇ ਹੀ ਉਸ ਤੋਂ ਬਾਅਦ ਅੱਗੇ ਜਾਣਕਾਰੀ ਦਿੰਦਾ ਹੈ, ਤਾਂ ਪ੍ਰਦੀਪ ਕਲੇਰ ਦੱਸਦਾ ਹੈ ਅੱਗੇ ਕਿ ਜੇ ਡਬਲਿਊ ਡੀ ਮੈਰਿਡ ਮੁੰਬਈ ਵਿੱਚ ਇੱਕ ਜਿਹੜੀ ਆ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਤਾਂ ਇਸੇ ਸ਼ੂਟਿੰਗ ਦੇ ਕੰਮ ਦਰਮਿਆਨ ਹੀ ਡੇਰਾ ਮੁਖੀ ਅਤੇ ਹਨੀਪ੍ਰੀਤ ਨਾਲ ਮੀਟਿੰਗ ਕੀਤੀ ਜਾਂਦੀ ਹੈ ਤੇ ਹਨੀਪ੍ਰੀਤ ਉੱਥੇ ਕਹਿੰਦੀ ਹੈ ਕਿ ਸਾਡਾ ਦੋ ਤਿੰਨ ਸੌ ਕਰੋੜ ਦਾ ਜਿਹੜਾ ਪੰਜਾਬ ਵਿੱਚ ਬਿਜ਼ਨਸ ਰੁਕਿਆ ਹੋਇਆ, ਯਾਨੀ ਕਿ ਸਾਨੂੰ ਇੱਥੇ ਘਾਟਾ ਪੈ ਰਿਹਾ, ਜਿਸ ਕਰਕੇ ਸਾਨੂੰ ਮਾਫੀ ਨਾਮਾ ਲਿਖ ਦੇਣਾ ਚਾਹੀਦਾ। ਤਾਂ ਹਨੀਪ੍ਰੀਤ ਦੇ ਕਹਿਣ ਤੇ ਬਾਬਾ ਡੇਰਾ ਮੁਖੀ ਵੱਲੋਂ, ਡੇਰਾ ਸਿਰਸਾ ਮੁਖੀ ਵੱਲੋਂ, ਰਾਮ ਰਹੀਮ ਵੱਲੋਂ ਇੱਕ ਹਿੰਦੀ ਵਿੱਚ ਜਿਹੜਾ ਮਾਫੀਨਾਮਾ ਲਿਖਿਆ ਗਿਆ ਤੇ ਉਸ ਵਿੱਚ ਜਿਹੜਾ ਇੱਕ ਹਰਸ਼ ਇੱਕ ਹਰਸ਼ ਡੇਰਾ ਮੁਖੀ ਦੀ, ਮਾਫ ਕਰਨਾ, ਡੇਰਾ ਪ੍ਰੇਮੀ ਦੀ ਐਂਟਰੀ ਹੁੰਦੀ ਹੈ ਇਸ ਵਿੱਚ, ਜਿਸ ਵਿੱਚ ਕਿ ਹਰਸ਼ ਉਹ ਸਾਰੀ ਚਿੱਠੀ ਲਿਖਦਾ ਹੈ, ਪਰ ਚਿੱਠੀ ਹੈ ਜਿਹੜੀ ਜਾਂ ਕਹਿ ਸਕਦੇ ਹੋ ਮਾਫੀਨਾਮਾ ਜਿਹੜਾ ਲਿਖਿਆ ਜਾਂਦਾ ਉਹ ਹਿੰਦੀ ਵਿੱਚ ਲਿਖਿਆ ਜਾਂਦਾ, ਜਿਸ ਦੇ ਚੱਲਦਿਆਂ ਇਹ ਸਾਰਾ ਮਾਫੀਨਾਮਾ ਹਿੰਦੀ ਵਿੱਚ ਲਿਖ ਕੇ ਹਰਸ਼ ਧੂਰੀ ਹੈ ਜਿਹੜਾ ਉਹ ਨੀਚੇ ਪੰਜਾਬੀ ਵਿੱਚ ਬਾਬੇ ਦੇ ਸਾਈਨ ਕਰਵਾ ਕਰ ਦਿੰਦਾ, ਨਾਮ ਮਤਲਬ ਉੱਥੇ ਐਡਰੈਸ ਵਗੈਰਾ ਬਾਬੇ ਦਾ ਲਿਖ ਦਿੰਦਾ ਤੇ ਉੱਪਰ ਬਾਬਾ ਦਸਤਖਤ ਕਰ ਦਿੰਦਾ। ਤੇ ਇਸ ਤੋਂ ਬਾਅਦ ਚਿੱਠੀ ਹੈ ਜਿਹੜਾ ਇਹ ਮਾਫੀਨਾਮਾ ਸੁਖਬੀਰ ਸਿੰਘ ਬਾਦਲ ਕੋਲ ਪਹੁੰਚਾਇਆ ਜਾਂਦਾ ਚੰਡੀਗੜ੍ਹ 'ਚ। ਤਾਂ ਚੰਡੀਗੜ੍ਹ ਵਿੱਚ ਜਾ ਕੇ ਜਦੋਂ ਇਹ ਮਾਫੀਨਾਮਾ ਦਿਖਾਇਆ ਜਾਂਦਾ ਹੈ ਤਾਂ ਉੱਥੇ ਮੌਕੇ ਤੇ ਪਹੁੰਚਦੇ ਆ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਚੀਮਾ। ਤਾਂ ਡਾਕਟਰ ਦਲਜੀਤ ਚੀਮਾ ਜਦੋਂ ਇਹ ਮਾਫੀਨਾਮਾ ਪੜ੍ਹਦੇ ਆ ਤਾਂ ਉਹਨਾਂ ਵੱਲੋਂ ਸਭ ਤੋਂ ਵੱਡੀ ਗੱਲ ਫੜੀ ਜਾਂਦੀ ਹੈ ਕਿ ਇਹ ਤਾਂ ਹਿੰਦੀ ਵਿੱਚ ਹੈ, ਜਦੋਂ ਕਿ ਅਕਾਲ ਤਖਤ ਸਾਹਿਬ ਤੇ ਤਾਂ ਪੰਜਾਬੀ ਵਿੱਚ ਮਾਫੀਨਾਮਾ ਦਿੱਤਾ ਜਾਏਗਾ। ਤਾਂ ਇਸ ਤੋਂ ਬਾਅਦ ਫਿਰ ਉਸ ਵਿੱਚ ਸੋਧ ਕੀਤੀ ਜਾਂਦੀ ਹੈ ਤੇ ਉਸ ਨੂੰ ਟਰਾਂਸਲੇਟ ਕਰਕੇ ਪੰਜਾਬੀ ਵਿੱਚ ਉਹ ਮਾਫੀਨਾਮਾ ਬਣਾਇਆ ਜਾਂਦਾ ਹੈ। ਇਹ ਅਰਸ਼ਦੀਪ ਜਿਹੜਾ ਮਾਫ ਕਰਨਾ ਹਰਸ਼ ਧੂਰੀ ਦੀ ਜਿਹੜੀ ਚਿੱਠੀ ਸੀਗੀ, ਮਾਫੀਨਾਮਾ ਲਿਖਿਆ ਹੋਇਆ ਸੀ, ਉਹ ਹਰਸ਼ ਧੂਰੀ ਦੇ ਅੱਗੇ ਜਿਹੜੇ ਆ ਉਸ ਨੂੰ ਟਰਾਂਸਲੇਟ ਕਰਕੇ ਪੰਜਾਬੀ ਵਿੱਚ ਕਰ ਦਿੱਤਾ ਜਾਂਦਾ ਹੈ ਤੇ ਇਹੀ ਮਾਫੀਨਾਮਾ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਇਆ ਜਾਂਦਾ ਹੈ, ਜੋ ਪ੍ਰਦੀਪ ਕਲੇਰ ਦਾਅਵਾ ਠੋਕ ਰਿਹਾ। ਤੇ ਇਸੇ ਦਾਅਵੇ ਦੇ ਤਹਿਤ ਹੁਣ ਸਿਆਸੀ ਪਾਰਾ ਜਿਹੜਾ ਪੰਜਾਬ ਦਾ ਉਹ ਬਿਲਕੁਲ ਭਖ ਚੁੱਕਿਆ ਹੈ। ਇੱਕ ਵਾਰ ਫਿਰ ਉਹੀ ਮਾਹੌਲ ਹੈ ਜਿਹੜਾ ਸਿਆਸੀ ਗਲਿਆਰਿਆਂ 'ਚ ਬਣ ਰਿਹਾ, ਜਿਵੇਂ ਦੋ ਹਜ਼ਾਰ ਪੰਦਰਾਂ ਵਿੱਚ ਬੇਅਦਬੀ ਨੂੰ ਲੈ ਕੇ ਬਣਿਆ ਸੀ। ਤਾਂ ਹੁਣ ਅੱਗੇ ਹੁਣ ਜਿਹੜਾ ਇਹ ਮਾਮਲਾ ਸਾਰਾ ਭਖ ਚੁੱਕਿਆ ਤੇ ਸਿਆਸੀ ਭਵਿੱਖ ਹੈ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਇੱਕ ਵਾਰ ਫਿਰ ਤੋਂ ਡਾਵਾਂਡੋਲ ਹੋ ਗਿਆ। ਤੇ ਅਕਾਲੀ ਦਲ ਜਿੱਥੇ ਪਹਿਲਾਂ ਹੀ ਖੇਰੂ ਖੇਰੂ ਹੋ ਚੁੱਕਿਆ ਹੈ, ਤਾਂ ਹੁਣ ਚੀਮਾ ਤੇ ਬਾਕੀ ਜਿਹੜੇ ਹੋਰ ਲੀਡਰ ਨੇ ਅਕਾਲੀ ਦਲ ਦੇ ਉਹ ਵੀ ਸਵਾਲੀਆ ਘੇਰੇ ਵਿੱਚ ਆ ਚੁੱਕੇ ਨੇ। ਤੇ ਇਸ ਦੇ ਦਰਮਿਆਨ ਹੁਣ ਇਹ ਵੱਡਾ ਪੰਜਾਬ ਵਿੱਚ ਸਿਆਸੀ ਭੁਚਾਲ ਕਹਿ ਸਕਦੇ ਹੋ ਕਿ ਖੜਾ ਹੋ ਚੁੱਕਿਆ ਹੈ। ਤੇ ਹੁਣ ਅਕਾਲੀ ਦਲ ਦਾ ਭਵਿੱਖ ਕੀ ਹੋਏਗਾ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਪ੍ਰਦੀਪ ਕਲੇਰ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ। ਤਾਂ ਇੱਥੇ ਜਾਂਦੇ ਜਾਂਦੇ ਇੱਕ ਹੋਰ ਵੀ ਗੱਲ ਦੱਸ ਦਿੰਦੇ ਹਾਂ, ਹਾਲਾਂਕਿ ਪ੍ਰਦੀਪ ਕਲੇਰ ਅਦਾ ਕੋਰਟ ਵੱਲੋਂ ਭਗੌੜਾ ਕਰਾਰ ਦਿੱਤਾ ਹੋਇਆ, ਇਸ ਵਿੱਚ ਕਿੰਨੀ ਕੁ ਸੱਚਾਈ ਹੋਏਗੀ, ਕਿੰਨੇ ਕੁ ਜਿਹੜਾ ਇਸ ਵਿੱਚ ਸਹੀ ਗੱਲਾਂ ਹੋਣਗੀਆਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਵਾਰ ਜ਼ਰੂਰ ਸੰਕਟ ਆ ਜਿਹੜਾ ਅਕਾਲੀ ਦਲ ਲਈ ਉਹ ਵੱਡਾ ਸੰਕਟ ਪੈਦਾ ਹੋ ਗਿਆ। ਤਾਂ ਥੋੜ੍ਹਾ ਜਿਹੀ ਝਾਤ ਪਾ ਦਿੰਦੇ ਆ ਦੋ ਹਜ਼ਾਰ ਪੰਦਰਾਂ ਵਿੱਚ ਜੋ ਬੇਅਦਬੀ ਹੋਈ ਸੀ ਤੇ ਮਾਮਲਾ ਕਿਵੇਂ ਕਿਵੇਂ ਅੱਗੇ ਭਖਿਆ ਸੀ। ਤਾਂ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰਦੁਆਰਾ ਸਾਹਿਬ ਤੋਂ ਚੋਰੀ ਹੋ ਗਿਆ ਸੀ। ਬਾਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਬਰਗਾੜੀ ਪਿੰਡ ਵਿੱਚੋਂ ਮਿਲੇ ਸਨ। ਇਸ ਮਾਮਲੇ ਦਾ ਹੈਰਾਨੀਜਨਕ ਪਹਿਲੂ ਇਹ ਸੀ ਕਿ ਇਸ ਘਟਨਾ ਤੋਂ ਪਹਿਲਾਂ ਬਕਾਇਦਾ ਹੱਥ ਲਿਖਤ ਪੋਸਟਰ ਲਗਾਏ ਗਏ ਸਨ। ਇਸ ਮਾਮਲੇ ਵਿੱਚ ਜਿਸ ਵਿਅਕਤੀ ਉੱਤੇ ਮੁੱਖ ਮੁਲਜ਼ਮ ਹੋਣ ਦੇ ਇਲਜ਼ਾਮ ਲੱਗੇ ਸਨ ਉਸ ਦਾ ਨਾਂ ਮਹਿੰਦਰ ਸਿੰਘ ਬਿੱਟੂ ਸੀ ਅਤੇ ਉਹ ਡੇਰਾ ਸੱਚਾ ਸੌਦਾ ਦਾ ਪ੍ਰੇਮੀ ਸੀ। ਮਹਿੰਦਰਪਾਲ ਸਿੰਘ ਬਿੱਟੂ ਜੋ ਕਿ ਉਣੰਜਾ ਸਾਲਾਂ ਦਾ ਸੀ ਤੇ ਨਾਭਾ ਜੇਲ੍ਹ 'ਚ ਦੋ ਕੈਦੀਆਂ ਵੱਲੋਂ ਹਮਲਾ ਕੀਤਾ ਗਿਆ ਸੀ ਅਤੇ ਇਸੇ ਦੇ ਹਮਲੇ ਤੋਂ ਬਾਅਦ ਬਿੱਟੂ ਦੀ ਮੌਤ ਹੋ ਗਈ। ਜੂਨ ਦੋ ਹਜ਼ਾਰ ਅਠਾਰਾਂ ਵਿੱਚ ਡੇਰਾ ਸੱਚਾ ਸੌਦਾ ਦੇ ਸਮਰਥਕ ਬਿੱਟੂ ਤੇ ਪੁਲਿਸ ਨੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਠੇਸ ਪਹੁੰਚਾਉਣ ਦੇ ਮਾਮਲੇ ਵਿੱਚ ਮਾਮਲਾ ਦਰਜ ਕੀਤਾ ਸੀ। ਡੇਰਾ ਸੱਚਾ ਸੌਦਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਜੁਲਾਈ ਵੀਹ ਸੌ ਵੀਹ ਵਿੱਚ ਐਸਆਈਟੀ ਨੇ ਨਾਮਜ਼ਦ ਕੀਤਾ ਸੀ, ਯਾਨੀ ਕਿ ਬੇਅਦਬੀ ਮਾਮਲੇ ਵਿੱਚ ਡੇਰਾ ਮੁਖੀ ਦਾ ਨਾਮ ਵੀ ਐਡ ਕਰ ਦਿੱਤਾ ਗਿਆ। ਇਹ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਮਾਮਲੇ ਵਿੱਚ ਇੱਕ ਵੱਡਾ ਮੋੜ ਸੀਗਾ। ਇਸ ਮਾਮਲੇ ਦੀ ਪੜਤਾਲ ਕਰ ਰਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਫਰੀਦਕੋਟ ਦੀ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਮੁਲਜ਼ਮ ਵਜੋਂ ਨਾਮਜ਼ਦ ਕੀਤਾ ਸੀ। ਇਸੇ ਦੇ ਚੱਲਦਿਆਂ ਹੁਣ ਜਿੱਥੇ ਇੱਕ ਪਾਸੇ ਬੇਅਦਬੀ ਮਾਮਲੇ ਤੇ ਅਦਾਲਤ ਵਿੱਚ ਟਰੈਕ ਚੱਲ ਰਿਹਾ ਤੇ ਇੱਕ ਤੋਂ ਬਾਅਦ ਇੱਕ ਗਵਾਹੀ ਹੋ ਰਹੀ ਹੈ, ਤਾਂ ਇਹਨਾਂ ਗਵਾਹੀਆਂ ਤੋਂ ਕਈ ਜਿਹੜੇ ਲੀਡਰਾਂ ਦਾ ਭਵਿੱਖ ਵੀ ਨਾਲ ਦੀ ਨਾਲ ਦਾਅ ਤੇ ਲੱਗ ਰਿਹਾ। ਹਾਲਾਂਕਿ ਕਈ ਪੁਲਿਸ ਮੁਲਾਜ਼ਮ ਇਸ ਮਾਮਲੇ ਵਿੱਚ ਘਿਰੇ ਹੋਏ ਨੇ। ਹਾਲਾਂਕਿ ਬੀਤੇ ਦਿਨੀ ਦੇਖਿਆ ਗਿਆ ਕਿ ਡੀਆਈਜੀ ਉਮਰਾ ਨੰਗਲ ਨੂੰ ਵੱਡੀ ਰਾਹਤ ਮਿਲੀ ਹੈ ਤੇ ਉਸ ਨੂੰ ਚਾਰਜ ਤੱਕ ਸੰਭਾਲ ਦਿੱਤਾ ਗਿਆ, ਪਰ ਜੋ ਸਿੱਖਾਂ ਦੀਆਂ ਭਾਵਨਾਵਾਂ ਨੇ, ਸਿੱਖਾਂ ਦੇ ਜਿਹੜੇ ਅੱਜ ਵੀ ਆਵਾਜ਼ ਹੈ ਜਿਹੜੀ ਉਹ ਬੇਅਦਬੀ ਨੂੰ ਲੈ ਕੇ ਗੂੰਜਦੀ ਹੋਈ ਕਿਤੇ ਨਾ ਕਿਤੇ ਨਜ਼ਰ ਆ ਜਾਂਦੀ ਹੈ ਕਿ ਕਦੋਂ ਤੱਕ ਸਾਨੂੰ ਇਨਸਾਫ ਮਿਲੇਗਾ। ਇਨਸਾਫ ਕਦੋਂ ਮਿਲੇਗਾ, ਉਹ ਅਦਾਲਤ ਆਉਣ ਵਾਲੇ ਸਮੇਂ 'ਚ ਜਿਹੜਾ ਤੈਅ ਕਰੇਗਾ ਕਿ ਕਦੋਂ ਫੈਸਲਾ ਅਦਾਲਤ ਕੋਈ ਵੱਡਾ ਫੈਸਲਾ ਸੁਣਾਏਗਾ। ਪਰ ਇੱਕ ਵਾਰ ਫਿਰ ਤੋਂ ਅਕਾਲੀ ਦਲ ਤੇ ਵੱਡੇ ਜਿਹੜੇ ਆ ਸਿਆਸੀ ਸੰਕਟ ਛਾ ਚੁੱਕੇ ਨੇ। Bureau report, Satnam Singh Bathoi, on air.